ਉੱਤਰੀ ਫਰਾਂਸ ਦੇ ਰੋਇਨ ਸ਼ਹਿਰ ਦੇ ਵਿੱਚ ਇੱਕ ਬਾਰ 'ਚ ਭਿਆਨਕ ਅੱਗ ਲੱਗ ਗਈ। ਹਾਦਸੇ ਵਿੱਚ ਤੇਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਅੱਧਾ ਦਰਜਨ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਜ਼ਖਮੀਆਂ ਨੂੰ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਮੁਤਾਬਕ ਇੱਕ ਬਾਰ ਦੇ ਵਿੱਚ ਜਨਮਦਿਨ ਦੀ ਪਾਰਟੀ ਦੌਰਾਨ ਕੇਕ ਤੇ ਲਗਾਈਆਂ ਗਈਆਂ ਮੋਮਬੱਤੀਆਂ ਕਾਰਨ ਇਹ ਅੱਗ ਭੜਕ ਗਈ, ਜਿਸ ਨੇ ਭਿਆਨਕ ਰੂਪ ਲੈ ਲਿਆ। ਫਰਾਂਸ ਦੇ ਪ੍ਰਧਾਨ ਮੰਤਰੀ ਮੈਨੂਅਲ ਵਾਲਸ ਨੇ ਇਸ ਘਟਨਾ ਤੇ ਦੁੱਖ ਜ਼ਾਹਿਰ ਕੀਤਾ ਹੈ। ਪਾਕਿਸਤਾਨ ਦੀ ਜੇਲ੍ਹ ਵਿੱਚ ਬੰਦ ਭਾਰਤੀ ਕੈਦੀ ਤੇ ਪਿਛਲੇ ਮਹੀਨੇ ਦੌਰਾਨ ਤਿੰਨ ਵਾਰ ਜਾਨਲੇਵਾ ਹਮਲਾ ਕੀਤਾ ਗਿਆ। ਇਕੱਤੀ ਸਾਲਾ ਇਸ ਕੈਦੀ ਨੂੰ ਮਿਲਟਰੀ ਕੋਰਟ ਵੱਲੋਂ ਜਾਅਲੀ ਪਾਕਿਸਤਾਨੀ ਪਛਾਣ ਪੱਤਰ ਰੱਖਣ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਕੈਦੀ ਦੇ ਵਕੀਲ ਨੇ ਕੋਰਟ ਨੂੰ ਦੱਸਿਆ ਕਿ ਮੁੰਬਈ ਦੇ ਰਹਿਣ ਵਾਲੇ ਹਮੀਦ ਨਿਹਾਲ ਅਨਸਾਰੀ ਤੇ ਸਾਲ ਦੋ ਹਜ਼ਾਰ ਬਾਰਾਂ ਵਿੱਚ ਅਫਗਾਨਿਸਤਾਨ ਵਾਲੇ ਪਾਸਿਓਂ ਪਾਕਿਸਤਾਨ ਜਾਣ ਦੇ ਇਲਜ਼ਾਮ ਲੱਗੇ ਸਨ। ਵਕੀਲ ਦੇ ਮੁਤਾਬਕ ਜੇਲ੍ਹ ਦੇ ਹੈੱਡ ਵਾਰਡਨ ਵੱਲੋਂ ਵੀ ਕੈਦੀ ਤੇ ਤਸ਼ੱਦਦ ਕੀਤੀ ਜਾ ਰਹੀ ਹੈ ਅਤੇ ਉਸ ਨੂੰ ਥੱਪੜ ਵੀ ਮਾਰੇ ਜਾਂਦੇ ਨੇ। ਇਸ ਬਾਰੇ ਅਨਸਾਰੀ ਦੇ ਸੁਪਰਡੈਂਟ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ, ਪਰ ਉਹਨਾਂ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਅਜਿਹੀਆਂ ਘਟਨਾਵਾਂ ਜੇਲ੍ਹ ਵਿੱਚ ਵਾਪਰਦੀਆਂ ਰਹਿੰਦੀਆਂ ਨੇ। ਇਸ ਬਾਰੇ ਸੁਣਵਾਈ ਦੇ ਬਾਅਦ ਕੋਰਟ ਨੇ ਜੇਲ੍ਹ ਪ੍ਰਸ਼ਾਸਨ ਨੂੰ ਹੁਕਮ ਦਿੱਤੇ ਨੇ ਕਿ ਉਹ ਅਨਸਾਰੀ ਦੀ ਸੁਰੱਖਿਆ ਦਾ ਧਿਆਨ ਰੱਖੇ। ਸੀਰੀਆ ਦੇ ਦੀਰ ਅਲ ਜੌਰ ਸੂਬੇ ਦੇ ਵਿੱਚ ਸੀਰੀਆਈ ਸੈਨਾ ਨੇ ਇਸਲਾਮਿਕ ਸਟੇਟ ਦੇ ਹਮਲੇ ਨੂੰ ਨਾਕਾਮ ਕਰਦੇ ਹੋਏ ਇੱਕ ਸੌ ਪੰਜਾਹ ਅੱਤਵਾਦੀਆਂ ਨੂੰ ਢੇਰ ਕੀਤਾ। ਦੀਰ ਅਲ ਜੌਰ ਦੇ ਪੇਂਡੂ ਇਲਾਕੇ ਤਾਲਬਰੁਕ 'ਚ ਸੈਨਾ ਨੇ ਸੈਨਿਕ ਠਿਕਾਣਿਆਂ ਉੱਤੇ ਆਈਸ ਦੇ ਹਮਲਿਆਂ ਦਾ ਮੁਕਾਬਲਾ ਕੀਤਾ। ਦੀਰ ਅਲ ਜੌਰ ਦੇ ਵਧੇਰੇਤਰ ਪੇਂਡੂ ਇਲਾਕਿਆਂ ਉੱਤੇ ਆਈਸ ਦਾ ਕੰਟਰੋਲ ਹੈ। ਬੀਤੇ ਸਾਲ ਤਿੰਨ ਹਜ਼ਾਰ ਛੇ ਸੌ ਪਚੱਤਰ ਤਾਇਵਾਨੀ ਲੋਕਾਂ ਨੇ ਖੁਦਕੁਸ਼ੀ ਕੀਤੀ। ਇਹ ਦੋ ਹਜ਼ਾਰ ਚੌਦਾਂ ਦੇ ਅੰਕੜਿਆਂ ਤੋਂ ਚਾਰ ਫੀਸਦ ਜ਼ਿਆਦਾ ਹੈ। ਸਿਹਤ ਕਲਿਆਣ ਵਿਭਾਗ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਸਮਾਚਾਰ ਏਜੰਸੀ ਸਿਨਹੁਆ ਦੇ ਮੁਤਾਬਕ ਇਸ ਰਾਸ਼ਟਰ ਵਿੱਚ ਮੌਤ ਦੀਆਂ ਦਸ ਪ੍ਰਮੁੱਖ ਵਜ੍ਹਾ ਦੇ ਵਿੱਚੋਂ ਇੱਕ ਆਤਮ ਹੱਤਿਆ ਹੈ। ਖੁਦਕੁਸ਼ੀ ਕਰਨ ਵਾਲਿਆਂ ਦੇ ਵਿੱਚ ਛਿਆਹਠ ਫੀਸਦ ਪੁਰਸ਼ ਨੇ। ਇਸ ਦੇ ਲਈ ਵਿਭਾਗ ਨੇ ਤਾਇਵਾਨ ਦੇ ਰਾਜਨੀਤਿਕ ਉਤਾਰ ਚੜ੍ਹਾਅ ਤੇ ਆਰਥਿਕ ਵਿਕਾਸ ਵਿੱਚ ਮੰਦੀ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਪਾਕਿਸਤਾਨੀ ਮੂਲ ਦੇ ਇੱਕ ਅਮਰੀਕੀ ਜੋੜੇ ਨੇ ਦਾਅਵਾ ਕੀਤਾ ਹੈ ਕਿ ਅਮਰੀਕਾ ਦੇ ਵਿੱਚ ਉਹਨਾਂ ਨੂੰ ਡੈਲਟਾ ਏਅਰਲਾਈਨਸ ਦੇ ਜਹਾਜ਼ ਤੋਂ ਉਤਾਰ ਦਿੱਤਾ ਗਿਆ, ਕਿਉਂਕਿ ਉਹਨਾਂ ਦੇ ਪਸੀਨਾ ਨਿਕਲਣ, ਅੱਲਾ ਕਹਿਣ ਅਤੇ ਐਸਐਮਐਸ ਕਰਨ ਨਾਲ ਵਿਮਾਨ ਵਿੱਚ ਸਵਾਰ ਇੱਕ ਕਰੂ ਮੈਂਬਰ ਨੂੰ ਅਸਹਿਜ ਮਹਿਸੂਸ ਹੋ ਰਿਹਾ ਸੀ। ਜਦਕਿ ਜਹਾਜ਼ ਦੇ ਚਾਲਕ ਦਲ ਦੇ ਮੁਤਾਬਕ ਇਹ ਦਾਅਵਾ ਕੀਤਾ ਗਿਆ ਹੈ ਕਿ ਜੋੜੇ ਨੇ ਆਪਣਾ ਫੋਨ ਲੁਕਾਉਣ ਦੀ ਕੋਸ਼ਿਸ਼ ਕੀਤੀ ਸੀ ਅਤੇ ਉਹਨਾਂ ਨੂੰ ਅੱਲਾ ਸ਼ਬਦ ਦਾ ਇਸਤੇਮਾਲ ਕਰਦੇ ਸੁਣਿਆ ਗਿਆ, ਜਿਸ ਕਾਰਨ ਇਹ ਕਾਰਵਾਈ ਕੀਤੀ ਗਈ। ਇਟਲੀ ਦੇ ਵਿੱਚ ਇੱਕ ਵੱਡਾ ਹਾਦਸਾ ਟਲ ਗਿਆ। ਦਰਅਸਲ ਇੱਕ ਕਾਰਗੋ ਜਹਾਜ਼ ਰਨਵੇ ਤੋਂ ਖਿਸਕ ਗਿਆ। ਇਹ ਜਹਾਜ਼ ਰਨਵੇ ਤੇ ਅੱਗੇ ਉਤਰਨ ਦੇ ਕਾਰਨ ਫਿਸਲ ਗਿਆ। ਜਹਾਜ਼ ਨੂੰ ਵੇਖ ਕੇ ਲੋਕ ਹੈਰਾਨ ਤੇ ਸਹਿਮ ਗਏ। ਈਰਾਨ ਵਿੱਚ ਪੋਕੇਮੌਨ ਗੋ ਤੇ ਬੈਨ ਲਗਾ ਦਿੱਤਾ ਗਿਆ। ਇਸ ਗੇਮ ਦੀ ਵਜ੍ਹਾ ਨਾਲ ਕਈ ਹਾਦਸੇ ਹੋ ਚੁੱਕੇ ਨੇ। ਸੁਰੱਖਿਆ ਕਾਰਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਈਰਾਨ ਨੇ ਇਸ ਨੂੰ ਬੈਨ ਲਗਾਇਆ ਹੈ। ਫਰਾਂਸ ਦੇ ਵਿੱਚ ਪੈਰਿਸ ਦਾ ਇਤਿਹਾਸਕ ਆਫਲ ਟਾਵਰ ਅਚਾਨਕ ਖਾਲੀ ਕਰਵਾਇਆ ਗਿਆ, ਜਿਸ ਕਾਰਨ ਲੋਕ ਕਾਫੀ ਘਬਰਾ ਗਏ। ਜਾਣਕਾਰੀ ਮੁਤਾਬਕ ਇੱਕ ਸ਼ੱਕੀ ਬੈਗ ਮਿਲਣ ਦੀ ਵਜ੍ਹਾ ਕਾਰਨ ਇਹ ਕਾਰਵਾਈ ਕੀਤੀ ਗਈ। ਸਪੇਨ ਦੇ ਜੰਗਲ ਵਿੱਚ ਲੱਗੀ ਅੱਗ ਬੁਝਣ ਦਾ ਨਾਮ ਨਹੀਂ ਲੈ ਰਹੀ। ਹੁਣ ਤੱਕ ਢਾਈ ਹਜ਼ਾਰ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਇੱਥੋਂ ਤੱਕ ਕਿ ਕਈ ਘਰ ਵੀ ਖਾਲੀ ਕਰਵਾਏ ਜਾ ਚੁੱਕੇ ਨੇ। ਵੱਡੀ ਗਿਣਤੀ ਵਿੱਚ ਦਮਕਲ ਕਰਮੀ ਅੱਗ ਬੁਝਾਉਣ ਦੀ ਕੋਸ਼ਿਸ਼ ਵਿੱਚ ਜੁਟੇ ਹੋਏ ਨੇ।